ਗੁਰਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਅੰਦਰਲੀਆਂ ਸਾਰੀਆਂ ਗੱਲਾਂ ਤਾਂ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ ਤੇ ਮੈਂ ਬਹੁਤ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ, ਮੇਰੀ ਰਿਸ਼ਤੇਦਾਰੀ ਹੈ, ਪਰ ਸਰਕਾਰ ਆਪਣੀ ਜਗ੍ਹਾ ਹੈ ਤੇ ਰਿਸ਼ਤੇਦਾਰੀ ਆਪਣੀ ਜਗ੍ਹਾ ਹੈ। ਤੇ ਵੱਡਾ ਬਿਆਨ ਅੱਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਜੋ ਦਿੱਤਾ ਗਿਆ ਉਹ ਇਹੀ ਹੈ ਕਿ ਬਿਕਰਮ ਮਜੀਠੀਆ ਨੂੰ ਫਸਾਇਆ ਗਿਆ, ਬਿਕਰਮ ਮਜੀਠੀਆ ਤੇ ਲੱਗੇ ਸਾਰੇ ਇਲਜ਼ਾਮ ਬੇਬੁਨਿਆਦ ਨੇ, ਝੂਠੇ ਨੇ।
ਪਿੱਛੇ ਆ ਜਾਓ, ਪਿੱਛੇ ਆ ਜਾਓ ਭਾਜੀ। ਇਹ ਤੁਸੀਂ ਆਪਣਾ ਕਰੋ ਜੀ।
ਸਰ ਪਲੀਜ਼ ਸਰ, ਮਾੜਾ ਮਾੜਾ ਪਿੱਛੇ ਆ ਜਾਓ ਪਲੀਜ਼ ਯਾਰ। ਵੀਰੇ, ਪਿੱਛੇ ਆ ਜਾਓ ਯਾਰ।
ਉਹ ਕਿ ਹੁਣ ਨਹੀਂ ਹੈਗਾ।
ਬਿਲਕੁਲ ਕਹਿੰਦੇ
ਸਰ, ਤੁਹਾਡੇ ਮੁਤਾਬਕ ਜੋ ਇਲਜ਼ਾਮ ਨੇ ਉਹ ਝੂਠੇ ਨੇ ਜੀ?
ਸਭ ਝੂਠੇ ਆ।
ਸਰ, ਬੈਠਣ ਦਿਓ ਜੀ। ਸਰ, ਬੈਠਣ ਦਿਓ ਜੀ।
ਚੜ੍ਹਦੀ ਕਲਾ ਕਿਵੇਂ ਜੀ?
ਇੱਕ ਮਿੰਟ ਜੀ, ਇੱਕ ਮਿੰਟ।
ਬਹੁਤ ਬਹੁਤ ਧੰਨਵਾਦ।
ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਸਾਡੇ ਵੀ ਸਤਿਕਾਰਤ ਨੇ। ਡੇਰਾ ਬਿਆਸ ਦੀ ਬਹੁਤ ਮੰਨਣ ਵਾਲੇ ਲੋਕ ਨੇ, ਦੁਨੀਆ ਭਰ ਦੇ ਵਿੱਚ ਨੇ। ਪਰ ਮੈਂ ਸਤਿਕਾਰ ਸਹਿਤ ਜਿਹੜਾ ਜੀ ਉਹ ਕਹਿਣਾ ਚਾਹੂੰਗਾ ਕਿ ਕਿਸੇ ਡੇਰਾ ਦੇ ਐਡੇ ਵੱਡੇ ਜਿਹੜੇ ਮੁਖੀ ਨੇ, ਉਹਨਾਂ ਨੂੰ ਘੱਟੋ ਘੱਟ ਜੇਲ੍ਹ ਦੇ ਵਿੱਚ ਜਿਹੜਾ ਜੀ ਉਹ ਨਹੀਂ ਜਾਣਾ ਚਾਹੀਦਾ। ਜਿਹੜੇ ਸੰਤ ਮਹਾਤਮਾ ਨੇ, ਉਹ ਰਿਸ਼ਤਿਆਂ ਤੋਂ, ਰਿਸ਼ਤੇਦਾਰੀਆਂ ਤੋਂ ਨਿਰਲੇਪ ਹੁੰਦੇ ਆ ਮੇਰੀ ਜਾਣਕਾਰੀ ਦੇ ਮੁਤਾਬਕ। ਔਰ ਦੂਸਰੀ ਗੱਲ, ਜਿਹੜੀ ਜੱਜਮੈਂਟ ਘੱਟੋ ਘੱਟ ਜਿਹੜੀ ਜੀ ਉਹ ਨਹੀਂ ਹੋਣੀ ਚਾਹੀਦੀ, ਜੱਜ ਨਹੀਂ ਜਿਹੜਾ ਜੀ ਉਹ ਬਣਨਾ ਚਾਹੀਦਾ। ਇਹ ਅਦਾਲਤੀ ਪ੍ਰਕਿਰਿਆ ਹੈ, ਅਦਾਲਤ ਦੇ ਉੱਤੇ ਹੀ ਰਹਿਣ ਦੇਣੀ ਚਾਹੀਦੀ ਹੈ।
ਤੇ ਉਧਰ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਬਜਟ ਨੂੰ ਲੈ ਕੇ ਕੇਂਦਰ ਤੇ ਨਿਸ਼ਾਨਾ ਸਾਧਿਆ ਗਿਆ ਹੈ। ਬਾਜਵਾ ਨੇ ਕਿਹਾ ਕਿ ਬਜਟ 'ਚ ਪੰਜਾਬ ਲਈ ਕੁਝ ਵੀ ਨਹੀਂ ਹੈ, ਪੰਜਾਬ ਦੇ ਕਿਸਾਨਾਂ ਦਾ ਕੋਈ ਜ਼ਿਕਰ ਤੱਕ ਨਹੀਂ ਕੀਤਾ ਗਿਆ, ਨੌਜਵਾਨਾਂ ਨੂੰ ਵੀ ਰੋਜ਼ਗਾਰ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ। ਬਾਜਵਾ ਨੇ ਕੇਂਦਰ ਤੋਂ ਵਾਹਗਾ ਬਾਰਡਰ ਖੋਲ੍ਹਣ ਦੀ ਵੀ ਅਪੀਲ ਕੀਤੀ, ਬਾਰਡਰ ਖੁੱਲ੍ਹਣ ਨਾਲ ਹੀ ਵਪਾਰ ਵਧੇਗਾ। ਬਾਜਵਾ ਨੇ ਕਿਹਾ ਕਿ ਬਾਰਡਰ ਖੁੱਲ੍ਹਣ ਦੇ ਨਾਲ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਪੈਦਾ ਹੋਣਗੇ ਤੇ ਕਰਤਾਰਪੁਰ ਲਾਂਘਾ ਖੋਲ੍ਹਣ ਨਾਲ ਵੀ ਫਾਇਦਾ ਹੋਏਗਾ।
ਇਨਪੁਟ ਕਾਸਟ ਬਹੁਤ ਵੱਧ ਗਈ ਹੈ, ਉਹਦੇ ਵਾਸਤੇ ਕੁਝ ਨਹੀਂ ਕੀਤਾ ਗਿਆ। ਕਿਸਾਨਾਂ ਨੂੰ ਜਿਹੜੀ ਲੀਗਲ ਅਸੀਂ ਐਮਐਸਪੀ ਦੀ ਗੱਲ ਕਰਨੀ ਸੀ, ਕੋਈ ਉਹਦਾ ਜ਼ਿਕਰ ਹੀ ਨਹੀਂ ਕੀਤਾ ਗਿਆ ਜੀ। ਪੰਜਾਬ ਤੇ ਐਂ ਲੱਗ ਰਿਹਾ ਕਿ politically, except for political angle ਤੋਂ ਇਲਾਵਾ ਇਕਨੋਮਿਕ ਐਂਗਲ ਤੋਂ ਕੰਪਲੀਟਲੀ ਮਿਸਿੰਗ ਹੈ ਜੀ। ਨਹੀਂ ਤੇ ਪ੍ਰਾਈਮ ਮਿਨਿਸਟਰ ਸਾਹਿਬ ਦਾ ਆਣਾ, ਮੈਂ ਜਿਹੜਾ ਤੁਹਾਨੂੰ ਏਅਰਪੋਰਟਸ ਦਾ ਹੀ ਕਿਹਾ, ਏਅਰਪੋਰਟਸ ਨੂੰ ਕਿਉਂ ਨਹੀਂ, ਸਾਰੇ ਪੰਜਾਬ ਦੇ ਏਅਰਪੋਰਟਸ ਨੂੰ ਇੰਟਰਨੈਸ਼ਨਲ ਏਅਰਪੋਰਟ ਕਿਉਂ ਨਹੀਂ ਬਣਾਇਆ ਜਾ ਸਕਦਾ? ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਨੂੰ ਹਰ ਪਾਸਿਓਂ ਡਰਾਈ ਅਪ ਕਰ ਦਿੱਤਾ ਜਾਏ। ਫਾਈਨੈਂਸਿਸ, ਜੀਐਸਟੀ ਦੇ ਪੈਸੇ ਰੱਖ ਲਏ, ਰੂਰਲ ਡਿਵੈਲਪਮੈਂਟ ਦੇ ਪੈਸੇ ਰੱਖ ਲਏ, ਹੈਲਥ ਸਰਵਿਸਿਜ਼ ਦੇ ਪੈਸੇ ਰੱਖ ਲਏ, ਐਜੂਕੇਸ਼ਨ ਦੇ ਵਿੱਚ ਆਂਦੇ ਪੈਸੇ ਰੱਖ ਲਏ। ਬਾਰਡਰ ਤੁਹਾਡਾ ਖੋਲ ਨਹੀਂ ਰਹੇ, ਦੇ ਤੁਹਾਨੂੰ ਦੇ ਕੁਝ ਨਹੀਂ ਰਹੇ। ਸਾਰਾ ਕੰਮ ਜ਼ਿਆਦਾ ਲਿਪ ਸਰਵਿਸ ਦੇ ਹਿਸਾਬ ਨਾਲ ਚੱਲ ਰਿਹਾ। ਨਹੀਂ ਤੇ ਸਾਨੂੰ ਬਹੁਤ ਵੱਡੀ ਆਸ ਸੀ। ਅੱਛਾ, ਹੁਣ ਅਮਿਤ ਸ਼ਾਹ ਜੀ ਨੇ ਵੀ ਆਣਾ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ, ਜੇ ਪ੍ਰਧਾਨ ਮੰਤਰੀ ਜੀ ਛੇਤੀ ਚ ਆ ਕੇ ਚਲੇ ਗਏ ਨੇ, ਤੁਸੀਂ ਤੇ ਆਣਾ, ਉਦਣ ਇਹੀ ਅਨਾਉਂਸ ਘੱਟ ਤੋਂ ਘੱਟ ਕਰ ਦਿਓ। ਇੱਕ ਕਹਿ ਦਿਓ ਕਿ ਅਸੀਂ ਤੁਹਾਡਾ ਯੂਰੇਸ਼ੀਅਨ ਬਾਰਡਰ ਖੋਲਾਂਗੇ, ਇੱਕ ਤੁਸੀਂ ਅਨਾਉਂਸ ਕਰ ਦਿਓ ਕਿ ਅਸੀਂ ਪਿਛਲਾ ਤੁਹਾਡਾ ਕਰਜ਼ਾ ਮਾਫ ਕਰ ਰਹੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ welcome.
ਤਾਂ ਜਿੱਥੇ ਕਾਂਗਰਸ ਦੇ ਵੱਲੋਂ ਬਜਟ ਨੂੰ ਲੈ ਕੇ